ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰੂ ਕੋ ਮਿਲ ਗਈ ਅਟੱਲ ਪਦਵੀ, ਪ੍ਰਹਲਾਦ ਕੋ ਮਿਲ ਗਿਆ ਰਾਜ। ਭਗਤ ਰਾਜਾ ਪ੍ਰਹਲਾਦ ਨੂੰ ਪਰਮੇਸ਼ਰ ਦੀ ਅਟੱਲ ਸਰਧਾ, ਵਿਸ਼ਵਾਸ ਤੇ ਭਗਤੀ ਦੇ ਬਦਲੇ ਚੱਕਰਵਰਤੀ ਅਟੱਲ ਰਾਜ ਪ੍ਰਾਪਤ ਹੋਇਆ ਸੀ। ਭਗਤ ਰਾਜੇ ਪ੍ਰਹਲਾਦ ਦੀ ਸੰਤਾਨ ਵਿੱਚ ਇੱਕ ਮਹਾਪ੍ਰਤਾਪੀ ਤੇ ਧਰਮੀ ਰਾਜਾ ਬਲ ਨਾਮੇ ਹੋਇਆ। ਕਈਆਂ ਦਾ ਖਿਆਲ ਹੈ ਕਿ ਪ੍ਰਹਲਾਦ ਦਾ ਪੋਤਰਾ ਸੀ। ਇਹ ਬੜਾ ਜੱਗ ਕਰਨ ਵਾਲਾ ਤੇ ਤਪੀ ਰਾਜਾ ਸੀ। ਚੱਕਰਵਰਤੀ ਰਾਜ ਤੋਂ ਅੱਗੇ ਦੇਵਤਿਆਂ ਅੱਗੇ ਸਵਰਗ ਦੇ ਰਾਜ ਪ੍ਰਾਪਤ ਕਰਨ ਦੀ ਇੱਛਾ ਇਹਦੇ ਅੰਦਰ ਉਤਪੰਨ ਹੋਈ। ਪ੍ਰਿਥਵੀ ਦੇ ਰਾਜ ਦਾ ਮਾਨ ਸੀ, ਇਹਦੀ ਭੁੱਖ ਪੂਰੀ ਨਾ ਕਰ ਸਕਿਆ ਤੇ ਦੇਵਲੋਕ ਦਾ ਰਾਜਾ ਬਣਨ ਲਈ ਤਪ ਕਰਨ ਲੱਗਾ। ਇਸਨੇ 101 ਜੱਗ ਕਰਨ ਦਾ ਪ੍ਰਣ ਕੀਤਾ ਤਾਂ ਕਿ ਇੰਦਰ ਦੀ ਪਦਵੀ ਨੂੰ ਪ੍ਰਾਪਤ ਕਰਕੇ ਉਸ ਨੂੰ ਹੇਠੀ ਦਿਖਾਵੇ। ਇਸ ਮੰਤਵ ਲਈ ਉਸਨੇ 101 ਜੱਗ ਕਰਨੇ ਸ਼ੁਰੂ ਕਰ ਦਿੱਤੇ। ਜਦ 100 ਜੱਗ ਕਰ ਚੁੱਕਾ ਤਾਂ ਇਸ ਦੇ ਤਪੋਬਲ ਤੋਂ ਇੰਦਰ ਦਾ ਸਿੰਘਾਸਣ ਹਿੱਲ ਗਿਆ। ਅਖੀਰਲੇ ਜੱਗ ਤੋਂ ਇੰਦਰ ਡਰਿਆ ਕਿ ਉਹ ਰੱਖਿਅਕ ਦੇਵ ਵਿਸ਼ਨੂੰ ਜੀ ਪਾਸ ਗਿਆ। ਵਿਸ਼ਨੂੰ ਜੀ ਪਾਸ ਜਾ ਕੇ ਉਹ ਰੋ ਪਿਆ ਤੇ ਆਪਣੀ ਗੱਦੀ ਦੀ ਕਾਇਮੀ ਲਈ ਸਹਾਇਤਾ ਮੰਗੀ। ਵਿਸ਼ਨੂੰ ਜੀ ਪਰਮੇਸ਼ਰ ਦੇ ਸਥਾਪਿਤ ਕੀਤੇ ਦੇਵ ਲੋਕ ਦੇ ਰਾਜੇ ਇੰਦਰ ਦੀ ਰੱਖਿਆ ਲਈ ਉੱਠ ਖਲੋਤੇ। ਉਹ ਜਾਣਦੇ ਸਨ ਕਿ ਮਾਨਵ ਦੀ ਕਮਜ਼ੋਰੀ ਮਨ ਹੈ, ਜੋ ਰਾਜੇ ਬਲ ਵਿੱਚ ਹੈ, ਇਸ ਲਈ ਉਹ ਦੇਵ ਲੋਕ ਦਾ ਰਾਜਾ ਬਣਨ ਯੋਗ ਨਹੀਂ। ਇਸ ਲਈ ਆਪ ਨੇ ਇੱਕ ਬੌਣੇ ਬ੍ਰਾਹਮਣ ਦਾ ਰੂਪ, ਬਾਵਣ ਰੂਪ ਧਾਰਿਆ ਤੇ ਰਾਜੇ ਬਲ ਦੇ ਦੁਆਰੇ ਆ ਗਏ। ਇਹ ਬਾਵਣ ਜਾਂ ਵਾਵਣ ਵਿਸ਼ਨੂੰ ਜੀ ਦਾ 15ਵਾਂ ਅਵਤਾਰ ਮੰਨਿਆ ਜਾਂਦਾ ਹੈ। ਬਾਵਣ ਰੂਪ ਵਿੱਚ ਬ੍ਰਾਹਮਣ ਨੇ ਬਲ ਰਾਜੇ ਦੀ ਬੜੀ ਉਸਤਤੀ ਕੀਤੀ ਤੇ ਉਹ ਮਾਣ ਵਿੱਚ ਫੁੱਲਾ ਨਾ ਸਮਾਇਆ। ਉਸਨੇ ਬ੍ਰਾਹਮਣ ਨੂੰ ਕਿਹਾ ਕਿ ਜੋ ਮੰਗਣਾ ਹੈ ਮੰਗ ਲਓ। ਤਾਂ ਬ੍ਰਾਹਮਣ ਨੇ ਕਿਹਾ ਕਿ ਰਾਜਨ, ਜੇ ਦੇਣ ਦੀ ਸਮਰੱਥਾ ਰੱਖਦੇ ਹੋ ਤਾਂ ਮੈਂ ਮੰਗਾਂ, ਨਹੀਂ ਤਾਂ ਚੁੱਪ ਹੀ ਰਹਾਂ। ਰਾਜੇ ਬਲ ਨੇ ਕਿਹਾ, ਪੰਡਤ ਜੀ, ਮੇਰੀ ਦਾਨ ਸਮਰੱਥਾ ਤੇ ਸ਼ੱਕ ਕਿਉਂ ਕਰਦੇ ਹੋ? ਜੇ ਇੰਦਰ ਦਾ ਸਿੰਘਾਸਣ ਵੀ ਮੰਗੋ ਤਾਂ ਉਹ ਵੀ ਲਿਆ ਕੇ ਹਾਜ਼ਰ ਕਰ ਦਿਆਂਗਾ।
ਇਹ ਸੁਣ ਕੇ ਬਾਵਨ ਜੀ ਨੇ ਕਿਹਾ, ਰਾਜਨ, ਮੈਂ ਆਪ ਨੂੰ ਇਤਨੀ ਤਕਲੀਫ ਨਹੀਂ ਦੇਣਾ ਚਾਹੁੰਦਾ, ਨਾ ਤੁਹਾਡਾ ਬਲ ਪਰਖਣਾ ਚਾਹੁੰਦਾ ਹਾਂ। ਮੈਂ ਤਾਂ ਕੇਵਲ ਆਪਣੀ ਕੁਟੀਆ ਲਈ ਆਪ ਪਾਸੋਂ 2.5 ਕਦਮ ਥਾਂ ਹੀ ਚਾਹੁੰਦਾ ਹਾਂ। ਜੇ ਇਹ ਦੇ ਸਕਦੇ ਹੋ ਤਾਂ ਸੋਚ ਕੇ ਹਾਂ ਕਰੋ ਕਿ ਤੁਸੀਂ ਇਹ ਜਗ੍ਹਾ ਲੈ ਸਕਦੇ ਹੋ। ਬਲ ਦਾ ਗੁਰੂ ਸ਼ੁਕਰ ਵੀ ਪਾਸ ਹੀ ਸੀ। ਉਸ ਨੂੰ ਬ੍ਰਾਹਮਣ ਦੀਆਂ ਗੱਲਾਂ ਤੇ ਉਸ ਦੇ ਭੇਖ ਤੇ ਸ਼ੱਕ ਹੋ ਗਿਆ। ਉਸਨੇ ਰਾਜੇ ਨੂੰ ਅਭਿਮਾਨ ਕਰਨ ਤੇ ਬਚਨ ਦੇਣ ਤੋਂ ਬਥੇਰਾ ਰੋਕਿਆ, ਪਰ ਰਾਜਾ ਬਲ ਮਾਨ ਵਿੱਚ ਮੱਤਾ ਹੋਇਆ ਸੀ। ਉਹ ਦਾਨੀ ਤੇ ਤਪੀ ਪ੍ਰਸਿੱਧ ਸੀ। ਇਸ ਲਈ ਉਸਨੇ ਆਪਣੇ ਗੁਰੂ ਦੀ ਇੱਕ ਨਾ ਮੰਨੀ ਤੇ ਦਾਨੀ ਹੋਣ ਦੇ ਅਭਿਮਾਨ ਵਿੱਚ ਆ ਕੇ ਬ੍ਰਾਹਮਣ ਵਿਸ਼ਨੂੰ ਨੂੰ ਕਿਹਾ ਕਿ ਆਪ ਦੇ ਬੌਣੇ ਜਿਹੇ ਕਦਮ ਦੇ 2.5 ਕਦਮ ਤਾਂ ਕੀ, 2.5 ਲੱਖ ਕਦਮਾਂ ਵਿੱਚ ਦੀ ਵੀ ਮੈਨੂੰ ਕੋਈ ਪਰਵਾਹ ਨਹੀਂ। ਆਪ ਜਿੰਨੀ ਥਾਂ ਲੈਣੀ ਚਾਹੁੰਦੇ ਹੋ ਲੈ ਲਵੋ। ਪਰ ਵਿਸ਼ਨੂੰ ਨੇ ਕਿਹਾ ਕਿ ਮੈਂ ਤਾਂ ਕੇਵਲ 2.5 ਕਰਮ ਜ਼ਮੀਂ ਹੀ ਲੈਣੀ ਹੈ, ਭਾਵ ਕਿ 2.5 ਕਰਮਾ ਜ਼ਮੀਂ ਹੀ ਲੈਣੀ ਹੈ, ਇਸ ਤੋਂ ਵੱਧ ਨਹੀਂ ਲੈਣੀ, ਤੇ ਆਪਣੇ ਕਦਮ ਨਾਪ ਕੇ ਲੈਣੀ ਹੈ। ਰਾਜੇ ਨੇ 2.5 ਕਦਮ ਜ਼ਮੀਨ ਦੇਣ ਦਾ ਬਚਨ ਦੇ ਦਿੱਤਾ ਤੇ ਕਿਹਾ ਕਿ ਆਪ 2.5 ਕਦਮ ਜ਼ਮੀਨ ਹੈ ਜੋ ਤੁਸੀਂ ਮਾਪ ਲਵੋ। ਜਦ ਰਾਜੇ ਬਲ ਨੂੰ ਬਾਵਨ ਰੂਪੀ ਹਰੀ ਵਿਸ਼ਨੂੰ ਜੀ ਨੇ ਇਸ ਕਰਾਰ ਤੇ ਪੱਕਾ ਕਰ ਲਿਆ, ਤਾਂ ਉਸਨੇ ਆਪਣਾ ਕਦਮ ਵਧਾਇਆ। ਇੱਕ ਕਦਮ ਨਾਲ ਸਾਰਾ ਮਾਤ ਲੋਕ ਮਿਲ ਗਿਆ। ਫਿਰ ਦੂਜਾ ਕਦਮ ਪਾਇਆ ਤਾਂ ਆਕਾਸ਼ ਮਿਲ ਗਿਆ, ਜੋ ਮਾਤ ਲੋਕ ਉੱਪਰ ਸੀ। ਫਿਰ ਬਾਕੀ ਅੱਧੇ ਕਦਮ ਦੀ ਥਾਂ ਲਈ ਮੰਗ ਕੀਤੀ ਕਿ ਦੋ ਕਦਮ ਤਾਂ ਮੈਨੂੰ ਮਿਲ ਗਏ ਹਨ, ਅੱਧੇ ਕਦਮ ਦੀ ਹੋਰ ਲੋੜ ਹੈ। ਇਹ ਵੇਖ ਕੇ ਰਾਜੇ ਬਲ ਦਾ ਅਭਿਮਾਨ ਟੁੱਟ ਗਿਆ। ਉਸਨੇ ਨਿਮਰਤਾ ਧਾਰਨ ਕੀਤੀ ਤੇ ਗਿੜਗਿੜਾ ਕੇ ਕਿਹਾ, ਭਗਵਾਨ, ਮੇਰਾ ਸਰੀਰ ਹਾਜ਼ਰ ਹੈ, ਹੋਰ ਦੇਣ ਲਈ ਮੇਰੇ ਪਾਸ ਕੁਝ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨੇ ਅੱਧਾ ਕਦਮ ਹੋਰ ਪੁੱਟਿਆ ਤੇ ਉਸ ਦੀ ਛਾਤੀ ਤੇ ਪੈਰ ਰੱਖ ਦਿੱਤਾ।
ਧਰੂ ਕੋ ਮਿਲ ਗਈ ਅਟੱਲ ਪਦਵੀ,
ਪ੍ਰਹਲਾਦ ਕੋ ਮਿਲ ਗਿਆ ਰਾਜ।
ਨਿੱਕੇ ਜਿਹੇ ਬੌਣੇ ਬ੍ਰਾਹਮਣ ਦੇ ਭਾਰ ਨਾਲ ਰਾਜਾ ਬਲ ਧਸ ਗਿਆ।
ਭਗਤ ਰਾਜਾ ਪ੍ਰਹਲਾਦ ਨੂੰ ਪਰਮੇਸ਼ਰ ਦੀ ਅਟੱਲ ਸਰਧਾ ਵਿਸ਼ਵਾਸ
ਬਲ ਰਾਜੇ ਨੇ
ਭਗਤੀ ਦੇ ਚੱਕਰਵਰਤੀ ਅਟੱਲ ਰਾਜ ਪ੍ਰਾਪਤ ਹੋਇਆ ਸੀ।
ਬਦਲੇ ਨਿਮਰਤਾ ਭਗਤੀ ਵਿੱਚ ਰਾਜੇ ਪੈਰ ਘੁੱਟ ਕੇ ਫੜ ਲਿਆ।
ਭਗਤ ਰਾਜੇ ਪ੍ਰਹਲਾਦ ਦੀ ਸਥਾਨ ਵਿੱਚ ਇੱਕ ਮਹਾਪ੍ਰਤਾਪੀ ਤੇ ਧਰਮੀ ਰਾਜਾ ਬਲ ਨਾਮੇ ਹੋਇਆ।
ਕਿਹਾ ਕਿ ਆਪ ਕਿੱਧਰ ਜਾਂਦੇ ਹੋ? ਹੁਣ ਆਪ ਨੂੰ ਨਾਲ ਹੀ ਰੱਖਾਂਗਾ।
ਕਈਆਂ ਦਾ ਖਿਆਲ ਹੈ ਇਹ ਪ੍ਰਹਲਾਦ ਦਾ ਪੋਤਰਾ ਸੀ ਕਿ ਮੈਂ ਹੁਣ ਤੁਹਾਡੇ ਚਰਨ ਪਕੜ ਕੇ ਹੀ ਰੱਖਾਂਗਾ।
ਬੜਾ ਜੱਗ ਕਰਨ ਵਾਲਾ ਬਲ ਰਾਜੇ ਵਿੱਚ ਉਸ ਦੇ ਤਪ ਤੇ ਦਾਨ ਦੇ ਨਾਲ ਨਿਮਰਤਾ ਤੇ ਪ੍ਰੇਮ ਦੇਵਤਿਆਂ ਅੱਗੇ ਸਵਰਗ ਦੇ ਰਾਜ ਵਿਸ਼ਨੂੰ ਜੀ ਇਹ ਵੇਖ ਕੇ ਬੜੇ ਪ੍ਰਸੰਨ ਹੋਏ ਇਹਦੇ ਦੇ ਦਿੱਤਾ।
ਸੀ। ਚੱਕਰਵਰਤੀ ਰਾਜ ਤੋਂ ਅੱਗੇ ਭਗਤੀ ਵੀ ਸ਼ਾਮਲ ਹੋ ਗਈ। ਪ੍ਰਾਪਤ ਕਰਨ ਦੀ ਇੱਛਾ। ਤਾਂ ਉਸ ਨੂੰ ਪਤਾਲ ਲੋਕ ਦਾ ਰਾਜ ਪ੍ਰਿਥਵੀ ਦੇ ਰਾਜੇ ਦਾ ਮਨ ਸੀ, ਉਸ ਦੇ ਪ੍ਰੇਮ ਵਿੱਚ ਵਧੇ, ਉਸ ਦਾ ਦਵਾਰਪਾਲ ਦਾ ਰਾਜ
ਭੁੱਖ ਪੂਰੀ ਨਾ ਕਰ ਸਕਿਆ। ਤੇ ਸਵੀਕਾਰ ਕਰ ਲਿਆ।
ਤਪ ਕਰਨ ਲੱਗਾ।
ਇਹ ਬਚਨ ਦੇ ਕੇ ਛੁਟਕਾਰਾ ਪ੍ਰਾਪਤ ਕੀਤਾ ਕਿ ਅਸੀਂ ਮੁਖੀ ਦੇਵ ਸ਼ਕਤੀਆਂ ਤਾਂ ਕਿ ਇੰਦਰ ਦੀ ਪਦਵੀ ਨੂੰ ਪ੍ਰਾਪਤ ਕਰਕੇ 4-4 ਮਹੀਨੇ ਤੇਰੇ ਦਰ ਤੇ
101 ਜੱਗ ਕਰਨ ਦਾ ਪ੍ਰਣ ਕੀਤਾ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਉਸ ਨੂੰ ਹੇਠੀ ਦਿਖਾਵੇ। ਇਸ ਮੰਤਵ ਲਈ ਉਸਨੇ 101 ਜੱਗ ਕਰਨੇ ਸ਼ੁਰੂ ਕਰ ਦਿੱਤੇ।
ਰੱਖਾਂਗੇ। ਤੋ ਸੰਗਤ ਜੀ,
ਜਦ 100 ਜੱਗ ਕਰ ਚੁੱਕਾ ਤਾਂ ਇਸ ਦੇ ਤਪੋਬਲ ਤੋਂ ਇੰਦਰ ਦਾ ਸਿੰਘਾਸਨ ਹਿੱਲ ਗਿਆ।
ਰਾਜਾ ਬਲ ਜੀ ਦੇ ਅਭਿਮਾਨ ਕਾਰਨ ਇਹ ਐਡਾ ਵੱਡਾ ਅਖੀਰਲੇ ਜੱਗ ਤੋਂ ਇੰਦਰ ਡਰਿਆ ਕਿ ਉਹ ਰੱਖਿਆ ਦੇਵ
ਕਾਰਨ ਵਾਪਰਿਆ ਕਿ ਉਸ ਦੀ ਪ੍ਰੀਖਿਆ ਲਈ ਗਈ। ਵਿਸ਼ਨੂੰ ਜੀ ਪਾਸ ਗਿਆ। ਜੋ ਵੀ ਦਾਨ ਪੁੰਨ ਕਰਨਾ ਹੈ, ਹਮੇਸ਼ਾ ਸੱਚੇ ਮਨ ਦੇ ਨਾਲ ਕਰੋ।
ਵਿਸ਼ਨੂੰ ਜੀ ਪਾਸ ਜਾ ਕੇ ਉਹ ਰੋ ਪਿਆ। ਤੇ ਆਪਣੀ ਗੱਦੀ ਦੀ ਕਾਇਮੀ ਲਈ ਸਹਾਇਤਾ ਮੰਗੀ।
ਉਸ ਦਾ ਕਦੇ ਗੁਮਾਨ ਨਾ ਕਰੋ ਕਿ ਅਸੀਂ ਪਰਮੇਸ਼ਰ ਦੇ ਦਾਨ ਕੀਤਾ ਹੈ, ਕਿਹਨੂੰ ਕੀਤਾ ਹੈ।
ਕੀ ਦੇਵ ਲੋਕ
ਦੇ ਰਾਜੇ ਇੰਦਰ ਦੀ ਰੱਖਿਆ ਲਈ ਉੱਠ
ਆਪਣੀ ਸ਼ਰਧਾ ਅਨੁਸਾਰ ਕਰੋ।
ਉਹ ਜਾਣਦੇ ਸਨ ਕਿ ਮਾਨਵ ਦੀ ਕਮਜ਼ੋਰੀ ਮਨ ਹੈ, ਜੋ ਰਾਜੇ ਬਲ ਵਿੱਚ ਹੈ, ਇਸ ਲਈ ਉਹ ਦੇਵ ਲੋਕ ਦਾ ਰਾਜਾ ਬਣਨ ਯੋਗ ਨਹੀਂ।
ਕਦੇ ਵੀ ਮਨ ਦੇ ਵਿੱਚ ਹੰਕਾਰ ਨਾ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।